ਕਿੰਗ ਪੈਕ ਦਾ ਰਿਜ਼ਲਟ ਕਿੰਨਾ ਹੋਊਗਾ। ਜਿਹਦੇ ਨਾਲ ਹੋਣਾ ਆ, ਉਹਦੇ ਦਾ ਧੱਕ ਪੈਣੀ ਪੈਣੀ ਆ। ਕਈ ਵੀਡੀਓ ਦੇਖ ਕੇ ਵੈਦਾਂ ਦੇ ਹੀ ਧੱਕ ਪਈ ਜਾਂਦੀ ਆ। ਇਸ ਕਰਕੇ ਉਹ ਮੇਰੇ ਨਾਂ ਦੀਆਂ ਫੇਕ ਵੀਡੀਓ ਚਲਾ ਚਲਾ ਕੇ ਆਪਣੀਆਂ ਹੀ ਦਵਾਈਆਂ ਵੇਚੀ ਜਾਂਦੇ ਆ। ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਆਰਡਰ ਕਰਨਾ ਆ ਸਹੀ ਜਗ੍ਹਾ ਕਰੋ। ਜਿੱਦਾਂ ਹੁਣ ਆਹ ਭਾਜੀ ਹੋਣੀ ਵੀਡੀਓ ਕਾਲ ਦੇ ਉੱਤੇ ਹੈਗੇ ਆ, ਇਹਨਾਂ ਨੇ ਪੂਰੀ ਤਸੱਲੀ ਕਰਨੀ ਸੀਗੀ ਕਿ ਦੇਖਣਾ ਸੀਗਾ ਕਿ ਬੰਦਾ ਜਿਹੜਾ ਵੀਡੀਓ ਦੇ ਵਿੱਚ ਹੈਗਾ ਆ ਉਹੀ ਦਵਾਈ ਭੇਜ ਰਿਹਾ ਆ। ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਵਹਿਮ ਆ ਜਾਂ ਤੁਹਾਨੂੰ ਲੱਗਦਾ ਕਿ ਅਗਲਾ ਬੰਦਾ ਤੁਹਾਡੇ ਨਾਲ ਫਰਾਡ ਕਰ ਰਿਹਾ ਆ, ਮੈਂ ਕਿਤੇ ਅਮਰੀਕਾ ਕੈਨੇਡਾ 'ਚ ਨਹੀਂ ਬੈਠਾ, ਪੰਜਾਬ ਨਵੇਂ ਸ਼ਹਿਰ ਵਿੱਚ ਹੀ ਆ। ਔਰ ਜਿਹੜੇ ਫਰਾਡ ਕਰਦੇ ਆ ਉਹ ਮੇਰੇ ਨਾਂ ਤੇ ਕਹੀ ਜਾਂਦੇ ਭਾਜੀ ਤਾਂ ਹੁੰਦੇ ਨਹੀਂ ਹੈਗੇ। ਭਾਜੀ ਪੰਜਾਬ ਦੇ ਹੀ ਆ ਔਰ ਨਵੇਂ ਸ਼ਹਿਰ ਦੇ ਵਿੱਚ ਚੌਂਕ ਦੇ ਵਿੱਚ ਬੈਠੇ ਆ। ਤੁਸੀਂ ਆਪਣੀ ਪੂਰੀ ਤਸੱਲੀ ਕਰੋ, ਕਿਸੇ ਤਰ੍ਹਾਂ ਦਾ ਵੀ ਸ਼ੱਕ ਪੈਂਦਾ ਆ, ਤੁਸੀਂ ਭਗਵਾਨ ਹੁੰਦਾ ਕਸਟਮਰ, ਤੁਸੀਂ ਆਪਣੀ ਪੂਰੀ ਤਸੱਲੀ ਕਰ ਸਕਦੇ ਆ। Vaid Rahul laroiya, ਨਵਾਂ ਸ਼ਹਿਰ ਤੋਂ ਦੇਸੀ ਦਵਾਈਆਂ ਵਾਲੇ। ਭਾਜੀ ਕੁਝ ਕਹਿਣਾ ਹੋਰ ਤੁਸੀਂ?
ਬਸ ਭਾਜੀ, ਆਪਾਂ ਨੂੰ ਹੁਣ ਯਕੀਨ ਆ ਤੁਹਾਡੇ ਤੇ, ਆਪਾਂ ਤੁਹਾਡੀ ਸੂਰਤ ਦੇਖ ਲਈ ਆ ਬਸ। ਹੁਣ ਮੈਨੂੰ ਪੈਕ ਤਿਆਰ ਕਰ ਦੇ, ਮੈਂ ਪੇਮੈਂਟ ਪਾ ਦੂੰਗਾ ਭਾਜੀ।
ਠੀਕ ਹੈ, ਕੋਈ ਗੱਲ ਨਹੀਂ ਭਾਜੀ, ਮੈਂ ਤੁਹਾਨੂੰ ਸਕੈਨਰ ਵਗੈਰਾ ਭੇਜ ਦਿੰਦਾ ਆ। ਓਕੇ ਜੀ, thank you ਜੀ, thank you.